2024 ਦੀਆਂ ਲੋਕ ਸਭਾ ਦਾ ਲਗਭਗ ਬਿਗਲ ਵੱਜ ਚੁੱਕਿਆ ਹੈ ਅਤੇ ਹੇਠਲੇ ਪੱਧਰ ਤੇ ਪਾਰਟੀਆਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਗੱਲ ਕੀਤੀ ਜਾਵੇ ਫਰੀਦਕੋਟ ਹਲਕੇ ਦੀ, ਤਾਂ ਫਰੀਦਕੋਟ ਹਲਕੇ ਤੋਂ ਭਾਜਪਾ ਦੇ ਪਾਰਟੀ ਵਰਕਰਾਂ ਵੱਲੋਂ ਵੀ 2024 ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਵੱਲੋਂ ਫਰੀਦਕੋਟ ਜ਼ਿਲ੍ਹੇ ਦੀ ਟੀਮ ਦੀ ਤਿਆਰੀ ਕੀਤੀ ਗਈ ਹੈ। ਫਰੀਦਕੋਟ ਤੋਂ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਗੌਰਵ ਕੱਕੜ ਵੱਲੋਂ ਆਪਣੀ ਜ਼ਿਲ੍ਹੇ ਦੀ ਟੀਮ ਦਾ ਐਲਾਨ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ 9 ਵਾਈਸ ਪ੍ਰਧਾਨ, 3 ਜਨਰਲ ਸੈਕਟਰੀ, 9 secretary, IT cell, media cell ਅਤੇ ਨਾਲ ਚਾਰ ਮੋਰਚੇ ਐਲਾਨ ਕੀਤਾ ਗਿਆ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਗੌਰਵ ਕੱਕੜ ਨੇ ਕਿਹਾ ਕਿ ਉਹਨਾਂ ਵੱਲੋਂ ਜ਼ਿਲ੍ਹੇ ਪੱਧਰ ਦੀ ਟੀਮ ਤਿਆਰ ਕੀਤੀ ਗਈ ਹੈ ਤਾਂ ਜੋ ਮੋਦੀ ਸਰਕਾਰ ਦੀਆਂ ਲੋਕ ਹਿੱਤੀ ਸਕੀਮਾਂ ਨੇ ਉਹ ਘਰ ਘਰ ਤੱਕ ਪਹੁੰਚਾਈਆਂ ਜਾਣ। ਉਹਨਾਂ ਕਿਹਾ ਕਿ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੂੰ ਇਸ ਟੀਮ ਨਾਲ ਕਾਫੀ ਰਾਹਤ ਮਿਲੇਗੀ ਅਤੇ 13 ਦੀਆਂ 13 ਸੀਟਾਂ ਵਿੱਚ ਬੀਜੇਪੀ ਜਿੱਤ ਪ੍ਰਾਪਤ ਕਰੇਗੀ। ਨਾਲ ਹੀ ਜਦੋਂ ਉਹਨਾਂ ਨੂੰ ਇਸ ਮੌਕੇ ਇੱਕ ਸਵਾਲ ਕੀਤਾ ਗਿਆ ਕਿ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਕਿ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਵਿਰੋਧ ਵੇਖਣ ਨੂੰ ਮਿਲੇਗਾ, ਤਾਂ ਉਹਨਾਂ ਕਿਹਾ ਕਿ ਸਰਕਾਰ ਹਰ ਇੱਕ ਦੇ ਨਾਲ ਖੜੀ ਹੈ। ਉਹਨਾਂ ਕਿਹਾ ਕਿ ਲੋਕ ਬੀਜੇਪੀ ਚਾਹੁੰਦੇ ਹਨ ਅਤੇ ਬੀਜੇਪੀ ਦਾ ਸਾਥ ਦੇਣਗੇ ਅਤੇ 13 ਦੀਆਂ 13 ਸੀਟਾਂ ਵਿੱਚੋਂ ਬੀਜੇਪੀ ਜਿੱਤ ਪ੍ਰਾਪਤ ਕਰੇਗੀ। ਤੁਸੀਂ ਵੀ ਸੁਣੋ ਇਸ ਮੌਕੇ ਹਲਕਾ ਇੰਚਾਰਜ ਅਤੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਨੇ ਕਿਹੜੇ ਅਹੁਦੇਦਾਰਾਂ ਨੂੰ ਦਿੱਤੀਆਂ ਅਹੁਦੇਦਾਰੀਆਂ ਅਤੇ ਹੋਰ ਕੀ ਗੱਲਬਾਤ ਕੀਤੀ ਮੀਡੀਆ ਨਾਲ।
ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ ਲਈ ਖੁਸ਼ੀ ਦਾ ਦਿਨ ਹੈ, ਕਿਉਂਕਿ ਅੱਜ ਮੈਂ ਹਾਈ ਕਮਾਂਡ ਨਾਲ ਸਲਾਹ ਮਸ਼ਵਰਾ ਕਰਕੇ ਸਾਡੇ ਮਾਣਯੋਗ ਪ੍ਰਧਾਨ ਸੁਨੀਲ ਜਾਖੜ ਜੀ ਦੀ ਰਹਿਨੁਮਾਈ ਹੇਠ ਅੱਜ ਫਰੀਦਕੋਟ ਜ਼ਿਲ੍ਹੇ ਦੀ ਟੀਮ ਦਾ ਗਠਨ ਕੀਤਾ, ਜਿਹਦੇ ਵਿੱਚ ਅਸੀਂ 9 ਵਾਈਸ ਪ੍ਰੈਜ਼ੀਡੈਂਟ, 3 ਜਨਰਲ ਸੈਕਟਰੀ, 9 ਸੈਕਟਰੀ ਅਤੇ 2 ਆਫਿਸ ਸੈਕਟਰੀ, ਇੱਕ ਆਫਿਸ ਜੁਆਇੰਟ ਸੈਕਟਰੀ, ਇੱਕ cashier, social media incharge, IT incharge, IT co incharge, media co incharge ਅਤੇ ਚਾਰ ਮੋਰਚਿਆਂ ਦਾ ਗਠਨ ਕੀਤਾ ਤੇ 10 ਸੈੱਲਾਂ ਦਾ ਗਠਨ ਕੀਤਾ, ਜਿਹਦੀ ਵੇਰਵਾ ਇਸ ਪ੍ਰਕਾਰ ਆ, ਜਿਹਦੇ ਵਿੱਚ ਲਖਵੀਰ ਸਿੰਘ ਜੀ ਨੂੰ ਜ਼ਿਲ੍ਹਾ ਉਪ ਪ੍ਰਧਾਨ, ਗਗਨ ਸੇਠੀ ਜੀ ਨੂੰ ਜ਼ਿਲ੍ਹਾ ਉਪ ਪ੍ਰਧਾਨ, ਦਵਿੰਦਰ ਗੋਇਲ ਜੀ ਨੂੰ ਜ਼ਿਲ੍ਹਾ ਉਪ ਪ੍ਰਧਾਨ, ਭੀਮ ਸੈਨ ਮੜਾਕੀਆ ਜੀ ਨੂੰ ਜ਼ਿਲ੍ਹਾ ਉਪ ਪ੍ਰਧਾਨ, ਅਮਿਤ ਮਿਸ਼ਰਾ ਜੀ ਨੂੰ ਉਪ ਪ੍ਰਧਾਨ, ਗੁਰਮੀਤ ਸੈਣੀ ਜੀ ਨੂੰ ਉਪ ਪ੍ਰਧਾਨ, ਅਜੀਤ ਪ੍ਰਕਾਸ਼ ਜੀ ਨੂੰ ਉਪ ਪ੍ਰਧਾਨ, ਰਾਜਨ ਨਾਰੰਗ ਜੀ ਨੂੰ ਉਪ ਪ੍ਰਧਾਨ, ਗੁਰਜੀਤ ਸੇਖੋਂ ਰਾਈਆਂ ਵਾਲੇ ਤੋਂ ਇਹਨਾਂ ਨੂੰ ਉਪ ਪ੍ਰਧਾਨ ਅਤੇ ਤਿੰਨ ਜਨਰਲ ਸੈਕਟਰੀ ਜਿਹੜੇ ਨੇ, ਅਜੇ ਵੀਰ ਗੋਇਲ ਜੀ ਫਰੀਦਕੋਟ ਤੋਂ ਜ਼ਿਲ੍ਹਾ ਜਨਰਲ ਸੈਕਟਰੀ, ਅਭੀ ਮਿੱਤਲ ਜੈਤੋ ਤੋਂ ਜ਼ਿਲ੍ਹਾ ਜਨਰਲ ਸੈਕਟਰੀ, ਪ੍ਰੇਮ ਸਿੰਘ ਸਫਰੀ ਜੀ ਜ਼ਿਲ੍ਹਾ ਜਨਰਲ ਸੈਕਟਰੀ ਅਤੇ ਉਸੇ ਤਰ੍ਹਾਂ ਸੈਕਟਰੀ ਵਨੀਤ ਮਿੱਤਲ ਜੀ, ਸੰਦੀਪ ਹਾਂਡਾ ਜੀ, ਮਣੀ ਅਰੋੜਾ ਜੀ, ਜਸਵਿੰਦਰ ਗਿੱਲ ਜੀ, ਰਾਜ ਬਾਲਾ ਜੀ, ਟਹਿਲ ਸਿੰਘ ਭੁੱਲਰ ਜੀ, ਵਿਨੋਦ ਸ਼ਰਮਾ ਜੀ, ਜਸਵਿੰਦਰ ਖੀਵਾ ਜੀ, ਰਜੇਸ਼ ਕਾਂਸਲ ਜੀ ਤੇ ਗੁਰਪ੍ਰੀਤ ਸ਼ਰਮਾ ਜੀ, ਇਹਨਾਂ ਨੂੰ ਅਸੀਂ ਸੈਕਟਰੀ ਨਿਯੁਕਤ ਕੀਤਾ।
ਟੋਟਲ ਕਿੰਨੇ ਅਹੁਦੇਦਾਰੀਆਂ ਅੱਜ ਜਿਹੜੀਆਂ ਹੈਗੀਆਂ ਇਹਦੇ ਵਿੱਚ?
ਇਹਦੇ 'ਚ ਜੀ 9 ਵਾਈਸ ਪ੍ਰੈਜ਼ੀਡੈਂਟ, 3 ਜਨਰਲ ਸੈਕਟਰੀ, 9 secretary ਤੇ ਟੋਟਲ ਆਫਿਸ ਬਿਊਰਰ ਦੇ ਜਿਹੜੀ ਸਾਰੀ ਸੈੱਲਾਂ ਦੇ ਮੋਰਚਿਆਂ ਦੇ ਮੈਂਬਰਾਂ ਦੇ ਸਮੇਤ 93 ਮੈਂਬਰੀ ਟੀਮ ਹੈ ਜਿਹੜੀ ਅੱਜ ਅਨਾਉਂਸ ਕੀਤੀ ਗਈ।
ਕਿਉਂਕਿ ਜਿਹੜੀਆਂ ਇਲੈਕਸ਼ਨ ਆ ਰਹੀਆਂ ਐਮਪੀ ਇਲੈਕਸ਼ਨ ਤੋਂ ਪਹਿਲੇ ਇਹ ਤਿਆਰੀਆਂ ਦੀ ਇਹ ਲਈ ਕੀਤਾ ਗਿਆ ਸੀ?
ਭਾਰਤੀ ਜਨਤਾ ਪਾਰਟੀ ਸਮੇਂ-ਸਮੇਂ ਸਿਰ ਆਪਦੀ ਜ਼ਿੰਮੇਵਾਰੀਆਂ ਕਾਰਜਕਰਤਾ ਨੂੰ ਦਿੰਦੀ ਰਹਿੰਦੀ ਆ। ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਮੈਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ, ਉਸ ਆਪਦੀ ਟੀਮ ਦਾ ਮੈਂ ਗਠਨ ਕੀਤਾ।
ਕਿੰਨਾ ਕੁ ਕਾਰਗਰ ਸਿੱਧ ਹੋਊਗੀ ਜਿਹੜੀਆਂ ਆਉਣ ਵਾਲੀ ਇਲੈਕਸ਼ਨ ਦੇ ਵਿੱਚ?
ਇਲੈਕਸ਼ਨਾਂ ਦੇ ਵਿੱਚ ਅਸੀਂ ਬੂਥ ਲੈਵਲ ਤੋਂ ਸ਼ੁਰੂ ਕੀਤਾ ਆਪਦਾ ਕੰਮ। ਸਾਡਾ ਬੂਥ ਸਭ ਤੋਂ ਮਜ਼ਬੂਤ, ਇੱਕ ਬੂਥ 10 ਯੂਥ, ਜੋ ਸਾਡੀ ਭਾਰਤੀ ਜਨਤਾ ਪਾਰਟੀ ਦਾ ਨਾਅਰਾ, ਅਸੀਂ ਆਪਦੀ ਪਾਰਟੀ ਨੂੰ ਬੂਥ ਤੇ ਮਜ਼ਬੂਤ ਕਰਾਂਗੇ। ਜੇ ਸਾਡਾ ਬੂਥ ਮਜ਼ਬੂਤ ਆ ਤਾਂ ਸਾਡੀ ਵਿਧਾਨ ਸਭਾ, ਸਾਡੀ ਲੋਕ ਸਭਾ ਮਜ਼ਬੂਤ ਆ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿਸਾਨੀ ਸੰਘਰਸ਼ ਚੱਲ ਰਿਹਾ ਹੈਗਾ ਤੇ ਇਲੈਕਸ਼ਨ ਦੇ ਵਿੱਚ ਜਿਵੇਂ ਬੀਜੇਪੀ ਦੇ ਪਹਿਲਾਂ ਵਿਰੋਧ ਹੁੰਦਾ ਰਿਹਾ ਸੀਗਾ, ਕਿ ਇਸ ਵਾਰ ਜਿਹੜੇ ਸਰਵਾਈਵ ਕਰ ਪਾਊਗੀ ਬੀਜੇਪੀ?
ਭਾਰਤੀ ਜਨਤਾ ਪਾਰਟੀ ਦੇ ਹਮੇਸ਼ਾ ਹੀ ਲੋਕ ਨਾਲ ਰਹੇ ਆ। ਹੁਣ ਵੀ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਦਾ ਸਮਰਥਨ ਆ, ਐਸੀ ਕੋਈ ਗੱਲ ਨਹੀਂ। ਭਾਰਤੀ ਜਨਤਾ ਪਾਰਟੀ ਹੁੰਮ ਹੁਮਾ ਕੇ 13 ਦੀਆਂ 13 ਸੀਟਾਂ ਤੇ ਆਪਦੇ ਚੁਣਾਵ ਲੜੂਗੀ ਤੇ ਜਿੱਤ ਪ੍ਰਾਪਤ ਕਰੂਗੀ। ਚਾਰ ਮੋਰਚੇ ਵੀ ਅਸੀਂ ਨਾਲ ਅਨਾਉਂਸ ਕੀਤੇ ਆ। ਯੁਵਾ ਮੋਰਚਾ ਮਨਵੀਰ ਰੰਗਾ ਜੀ ਕੋਟਕਪੂਰੇ ਤੋਂ, ਮਹਿਲਾ ਮੋਰਚਾ ਅੰਜੂ ਬਾਲਾ ਜੀ ਕੋਟਕਪੂਰੇ ਤੋਂ, ਕਿਸਾਨ ਮੋਰਚਾ ਇੰਦਰਦੀਪ ਸਿੰਘ ਸੰਧੂ ਫਰੀਦਕੋਟ ਤੋਂ, ਐਸਸੀ ਮੋਰਚਾ ਬਲਵਿੰਦਰ ਸਿੰਘ ਫਰੀਦਕੋਟ ਤੋਂ। ਨਾਲ ਅਸੀਂ ਜਿਹੜੇ ਅਹਿਮ ਮੋਰਚੇ ਆ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਫਰੀਦਕੋਟ ਦੇ, ਉਹ ਵੀ ਅੱਜ ਅਨਾਉਂਸ ਕੀਤੇ।